ਹਾਂਜੀ ਦੋਸਤੋ, ਤੁਸੀਂ ਕਾਲੇ ਝੋਟੇ ਤਾਂ ਸਾਰਿਆਂ ਨੇ ਦੇਖੇ ਹੋਣਗੇ, ਪਰ ਤੁਸੀਂ ਚਿੱਟਾ ਝੋਟਾ ਨਹੀਂ ਦੇਖਿਆ ਹੋਣਾ। ਚਿੱਟਾ ਝੋਟਾ ਦੇਖਣਾ ਤੇ ਫਿਰ ਮੈਂ ਆਇਆ ਹੈਗਾ ਗੁਰੂ ਕਿਰਪਾ ਕਾਰ ਬਾਜ਼ਾਰ ਵਾਲਿਆਂ ਦੇ ਔਰ ਤੁਹਾਨੂੰ ਦਿਖਾਉਂਦੇ ਆ ਚਿੱਟਾ ਝੋਟਾ ਔਰ ਗੁਰੂ ਕਿਰਪਾ ਕਾਰ ਬਾਜ਼ਾਰ ਦੇ ਸਾਹਮਣੇ ਦੇਖ ਸਕਦੇ ਹੈਗੇ ਆ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਗਿਆਨ ਭਾਜੀ, ਕੀ ਹਾਲ ਚਾਲ?
ਵੀਰ ਜੀ, ਗੁਰੂ ਕਿਰਪਾ ਕਾਰ ਬਾਜ਼ਾਰ ਤੋਂ ਜੀ?
ਹਾਂਜੀ ਹਾਂਜੀ ਭਾਜੀ।
ਸੋ ਵੀਰ ਜੀ, ਅਸੀਂ ਚਿੱਟੇ ਝੋਟੇ ਦਾ ਨਾਮ ਬੜਾ ਮਸ਼ਹੂਰ ਹੋਇਆ, ਮੈਂ ਸੁਣਿਆ ਸੀਗਾ।
ਭਾਜੀ, ਚਿੱਟਾ ਝੋਟਾ ਨਹੀਂ, ਜਮਦੂਤ ਦਾ ਝੋਟਾ।
ਯਮਦੂਤ ਦਾ ਝੋਟਾ।
ਹਾਂਜੀ ਹਾਂਜੀ।
ਹਾਂਜੀ ਦੋਸਤੋ, ਕਹਿੰਦੇ ਯਮਦੂਤ ਦਾ ਝੋਟਾ ਆ, ਆਪਾਂ ਚਿੱਟਾ ਝੋਟਾ ਕਹਿੰਦੇ, ਇਹ ਕਹਿੰਦੇ ਯਮਦੂਤ ਦਾ ਝੋਟਾ। ਔਰ ਵੀਰ ਜੀ, ਸਾਨੂੰ ਦਿਖਾਓ ਕਿੱਥੇ ਯਮਦੂਤ ਦਾ ਝੋਟਾ।
ਆ ਜਾਓ ਜੀ, ਆ ਜਾਓ। ਜਮਦੂਤ ਦਾ ਝੋਟਾ ਦੇਖੋ ਜੀ।
ਵਾਹ
ਨੰਬਰ ਚੈੱਕ ਕਰੋ ਜੀ, ਬੱਤੀ ਤੇਤੀ ਚੌਂਤੀ।
ਵਾਹ ਬਈ ਵਾਹ, ਇਹ ਹੈ ਜੀ ਯਮਦੂਤ ਦਾ ਝੋਟਾ। ਨੰਬਰ ਤੁਸੀਂ ਦੇਖ ਲਓ ਬੱਤੀ ਤੇਤੀ ਚੌਂਤੀ। ਕਿਆ ਬਾਤਾਂ ਜੀ। ਕਿ ਚਿੱਟੇ ਝੋਟੇ ਦੀਆਂ ਵੀਰ ਜੀ ਸਾਨੂੰ ਖੂਬੀਆਂ ਦੱਸੋ।
ਹਾਂਜੀ ਭਾਜੀ, ਮੈਂ ਕਿਹਾ ਅਲੋਏ ਚੈੱਕ ਕਰੋ ਜੀ।
ਜੀ ਆ ਜਾਓ ਦੋਸਤੋ, ਆਪਾਂ ਅਲੋਏ ਦੇਖੀਏ ਕਿ ਕਹਿੰਦੇ ਅਲੋਏ ਬਹੁਤ ਸ਼ਾਨਦਾਰ ਪਏ ਹੋਏ ਨੇ।
ਵੀਹ ਇੰਚ ਲਾਈਟ ਵੇਟ ਟਾਇਰ ਪਏ ਆ।
ਜੀ।
ਇੰਟੀਰੀਅਰ ਦੇ ਵਿੱਚ ਡਾਇਮੰਡ ਕੱਟ ਪਲੇਅਰ ਲੱਗਾ ਜੀ। ਮਾੜਾ ਆਪਣੇ ਦਿਖਾਓ ਜੀ, ਨਿਗਾਹ ਮਰਾਓ, ਖੋਲੋ ਕਾਰ।
ਜੀ ਜੀ। ਸੋ ਦੇਖੋ ਅੰਦਰੋਂ ਗੱਡੀ ਕਿੰਨੀ ਖੂਬਸੂਰਤ ਹੈਗੀ ਆ। ਤੁਸੀਂ ਇੱਕ ਨੰਬਰ ਜਿਹੜੇ ਵਿੱਚੋਂ ਹੈਗੇ ਇਹਦੇ ਇੰਟੀਰੀਅਰ ਸਾਰਾ, ਪਰ ਦੇਖ ਕੇ ਰੂਹ ਖੁਸ਼ ਹੋ ਜਾਂਦੀ ਆ। ਸੋ ਦੋਸਤੋ, ਤੁਸੀਂ ਇੱਕ ਵਾਰੀ ਆਇਓ ਸਹੀ, ਦਰਸ਼ਨ ਕਰਿਓ ਔਰ ਤੁਹਾਡਾ ਵੀ ਦਿਲ ਕਰੂਗਾ ਕਿ ਆਪਾਂ ਇਹੀ ਇਦਾਂ ਦੀ ਗੱਡੀ ਖਰੀਦੀਏ। ਔਰ ਕਿਆ ਬਾਤ ਹੈ ਗੱਡੀ ਦੇ ਵਿੱਚ। ਸੋ ਮੈਂ ਆਪਣੇ ਕੈਮਰਾ ਨੂੰ ਕਹਾਂਗਾ ਪਿੱਛੋਂ ਵੀ ਦਿਖਾਓ, ਇਹਦੀ ਪਿੱਛੋਂ ਵੀ ਲੁੱਕ ਜਿਹੜੀ ਆ ਇਸ ਦੀ ਬਹੁਤ ਖੂਬਸੂਰਤ ਹੈਗੀ ਆ ਔਰ ਸੀਟਾਂ ਬਿਲਕੁਲ ਜਮਾਂ ਨਵੀਆਂ ਪਈਆਂ ਹੈਗੀਆਂ ਵਾ। ਸੋ ਆਪਾਂ ਭਰਾ ਨੂੰ ਪੁੱਛਦੇ ਕਿ ਮਾਡਲ ਕਿਹੜਾ ਹੈਗਾ ਵਾ, ਮਾਡਲ ਦੱਸੋ ਜੀ ਸਾਨੂੰ।
ਭਾਜੀ ਚੌਦਾਂ ਮਾਡਲ ਆ, ਪਚਾਸੀ ਹਜ਼ਾਰ ਚੱਲੀ ਆ।
ਜੀ ਜੀ ਜੀ।
ਠੀਕ ਆ ਜੀ। ਸਾਰੀ ਗੱਡੀ ਐਨ ਵਧੀਆ ਆ।
ਜੀ।
ਐਨ ਆਰ I party ਦੀ ਕਾਰ ਆ।
ਅੱਛਾ ਜੀ।
ਡਿਮਾਂਡ ਇਹਦੀ ਹੈਗੀ ਸੀ ਸਾਢੇ ਗਿਆਰਾਂ ਲੱਖ ਰੁਪਇਆ।
ਜੀ।
ਬਾਕੀ ਟੇਬਲ ਤੇ ਜ਼ਰੂਰ ਮਾਨਤਾਨ ਕਰਾਂਗੇ।
ਜੀ।
ਠੀਕ ਆ ਜੀ।
ਸੋ ਵੀਰ ਜੀ ਕਹਿੰਦੇ ਕਿ ਜਿਹੜੇ ਸਾਡੇ ਕੋਲ ਆਉਣਗੇ ਉਹ ਬਾਕੀ ਜਿਹੜੇ ਇਹ ਵਾਧਾ ਘਾਟਾ ਜਿਹੜਾ ਆਪਾਂ ਕੋਈ ਆਏਗਾ ਉਹ ਮੌਕੇ ਤੇ ਵੀ ਆਪਾਂ ਥੋੜਾ ਬਹੁਤਾ ਕਰ ਲਾਂਗੇ, ਪਰ ਤੁਸੀਂ ਇੱਕ ਵਾਰੀ ਇੱਥੇ ਆ ਕੇ ਨਾ ਜ਼ਰੂਰ ਇਹਨਾਂ ਨਾਲ ਵਿਜ਼ਿਟ ਕਰੋ ਔਰ ਇਹਨਾਂ ਨਾਲ ਗੱਲਬਾਤ ਕਰੋ ਔਰ ਇਹਦੇ ਬਾਰੇ ਇਹਦੇ ਹੋਰ ਇੰਟੀਰੀਅਰ ਬਹੁਤ ਵਿੱਚ ਹੈਗੇ ਉਹਨਾਂ ਬਾਰੇ ਵੀ ਜਾਣੋ।
ਹਾਂਜੀ, ਪਲੇਅਰ ਹੀ ਭਾਜੀ ਘੱਟੋ ਘੱਟ ਵੀਹ ਪੱਚੀ ਹਜ਼ਾਰ ਦਾ ਲੱਗਾ। ਡਾਇਮੰਡ ਕਾਰਡ ਅੱਜ ਕੱਲ ਬਹੁਤ ਡਿਮਾਂਡ ਤੇ ਇਹ ਪਲੇਅਰ ਆ।
ਜੀ ਜੀ। ਸੋ ਵੀਰ ਜੀ, ਇਸ ਤੋਂ ਇਲਾਵਾ ਇੱਕ ਹੋਰ ਖੜੀ ਹੈਗੀ ਗੱਡੀ, ਇਹਦੇ ਬਾਰੇ ਸਾਨੂੰ ਦੱਸੋ।
ਇੱਕ ਆਪਣੇ ਕੋਲ ਜੀ ਨੋਵਾ ਕ੍ਰਿਸਟਾ ਜੀ, ਸਤਾਰਾਂ ਮਾਡਲ।
ਜੀ।
ਇਹਨੂੰ ਵੀ ਟਾਇਰ ਚੈੱਕ ਕਰਾ, ਅਲੋਏ ਦੇਖੋ ਜੀ, ਐਨ ਵਧੀਆ ਪਏ ਹੋਏ ਆ।
ਜੀ।
ਠੀਕ ਆ ਜੀ।
ਉਹ ਕਿਆ ਸ਼ਾਨਦਾਰ ਅਲੋਏ ਹੈਗੇ ਇਹਦੇ, ਬੜੇ ਵਧੀਆ।
ਸੀਟ, ਹਾਂਜੀ ਹਾਂਜੀ।
ਵੀਰ ਜੀ, ਮਾਡਲ ਦੱਸਿਓ ਕਿਹੜਾ ਹੈਗਾ।
ਇਹ ਸਤਾਰਾਂ ਮਾਡਲ ਜੀ। ਠੀਕ ਆ ਜੀ।
ਲਾਗੇ ਆਜੋ, ਮੇਰੇ ਨੇੜੇ ਆਜੋ।
ਪਾਇਲਟ ਸੀਟਾਂ ਵਾਲੀ ਕਾਰ ਆ ਜੀ।
ਜੀ।
ਮਾੜੀ ਨਿਗਾਹ ਮਰਾਓ ਸੀਟਾਂ ਦੇ ਇੰਟੀਰੀਅਰ ਦੀ ਜੀ।
ਇਹ ਟੋਇਟਾ ਕ੍ਰਿਸਟਾ ਗੱਡੀ ਹੈਗੀ ਆ ਔਰ ਇਹਦੇ ਬਿਲਕੁਲ ਜਿਹੜੇ ਅਲੋਏ ਵੀਲ ਨਵੇਂ ਹੈਗੇ, ਟਾਇਰ ਵੀ ਇੱਕਦਮ ਜਮਾਂ ਨਵੇਂ ਪਏ ਆ।
ਇਹ ਵੀ ਅੱਸੀ ਇਹ ਵੀ ਅੱਸੀ ਪਚਾਸੀ ਹਜ਼ਾਰ ਚੱਲੀ ਆ ਭਾਜੀ।
ਜੀ ਵੀਰ ਜੀ।
ਠੀਕ ਆ ਜੀ।
ਜੀ
ਇਹਦੀ ਡਿਮਾਂਡ ਵੀ ਗਿਆਰਾਂ ਲੱਖ ਰੁਪਈਆ ਜੀ।
ਜੀ। ਤੇ ਜੇ ਕੋਈ ਵੀਡੀਓ ਦੇਖ ਕੇ ਤੁਹਾਡੇ ਕੋਲ ਆਉਂਦਾ ਫਿਰ?
ਬਸ ਉਹਨਾਂ ਨਾਲ ਵੀ ਤੁਹਾਡਾ ਮਾਨਤਾਨ ਜ਼ਰੂਰ ਕਰਾਂਗੇ।
ਜੀ।
ਲੋਨ ਦੀ ਫੈਸਿਲਿਟੀਜ਼ ਵੀ ਆਪਣੇ ਕੋਲ ਅਵੇਲੇਬਲ ਆ।
ਅੱਛਾ, ਦੋਨਾਂ ਗੱਡੀਆਂ ਤੇ ਲੋਨ ਹੋ ਜਾਏਗਾ?
ਲੋਨ ਸਾਰੀਆਂ ਕਾਰਾਂ ਤੇ ਹੋ ਜਾਊਗਾ ਜੀ ਆਪਣੇ ਕੋਲ, ਕੋਈ ਵੀ ਮਰਜ਼ੀ ਕਾਰ ਲੈ ਲਓ।
ਜੀ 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 ਜੀ। ਕਿਆ ਬਾਤ ਆ, ਗੱਡੀ ਵਿੱਚੋਂ ਬਿਲਕੁਲ ਜਮਾਂ ਨਵੀਂ ਪਈ ਹੈਗੀ ਆ।
ਹਾਂਜੀ ਹਾਂਜੀ।
ਕੈਮਰਾਮੈਨ ਸਾਹਿਬ, ਤੁਸੀਂ ਵਿੱਚੋਂ ਦਿਖਾ ਦੀ ਗੱਡੀ, ਕਿਆ ਬਾਤ ਹੈ। ਔਰ ਬੈਕ ਸਾਈਡ ਇਹਦੀ ਲੁੱਕ ਵੀ ਦਿਖਾ ਦਿਓ, ਫਰੰਟ ਤੋਂ ਵੀਰ ਨੇ ਦਿਖਾਈ ਦਿੱਤੀ ਹੈਗੀ ਆ, ਦੇਖ ਸਕਦੇ ਤੁਸੀਂ ਇੱਕਦਮ ਗੱਡੀਆਂ ਨਵੀਆਂ ਹੀ ਪਈਆਂ ਹੈਗੀਆਂ ਵਾ।
ਆ ਜਾਓ ਭਾਜੀ, ਆ ਜਾਓ।
ਔਰ ਨੰਬਰ ਇਹਦਾ ਵੀ ਬਹੁਤ ਸੋਹਣਾ ਹੈਗਾ ਆ ਤੇ ਜ਼ੀਰੋ ਦੋ ਸੱਤ ਅੱਠ ਨੌ ਜ਼ੀਰੋ। ਔਰ ਕਿਆ ਖੂਬਸੂਰਤ ਗੱਡੀ ਹੈਗੀ ਆ ਇਹ ਇਨੋਵਾ ਕ੍ਰਿਸਟਾ।
ਸੋ ਵੀਰ ਜੀ, ਜੇ ਕਿਸੇ ਨੇ ਤੁਹਾਡੇ ਕੋਲ ਇੱਥੇ ਵਿਜ਼ਿਟ ਕਰਨਾ ਹੋਵੇ ਤੇ ਆਪਣਾ ਐਡਰੈਸ ਸਾਡੇ ਦਰਸ਼ਕਾਂ ਨੂੰ ਜ਼ਰੂਰ ਦੱਸੋ।
ਭਾਜੀ, ਮਿਆਣੀ ਰੋਡ ਟਾਂਡਾ ਸ਼੍ਰੀ ਹਰਗੋਬਿੰਦਪੁਰ ਰੋਡ ਜਾਂਦਾ, ਨੀਅਰ ਸਾਹਮਣੇ ਆਪੋਜ਼ਿਟ ਸਾਈਡ ਪਾਠਕ ਹਸਪੀਟਲ, ਸਾਹਮਣੇ ਆਪਣਾ ਦਫ਼ਤਰ ਆ ਜੀ।
ਜੀ। ਜੀ। ਜੀ। ਜੀ।
ਠੀਕ ਆ ਜੀ।
ਜੀ, ਇਹ ਗੁਰੂ ਕਿਰਪਾ car bazar ਜੀ।
ਗੁਰੂ ਕਿਰਪਾ ਕਾਰ ਬਾਜ਼ਾਰ ਜੀ, ਇੱਥੇ ਵਿਜ਼ਿਟ ਆ ਜੀ।
ਤੇ ਸਾਡੇ ਦਰਸ਼ਕਾਂ ਨੂੰ ਆਪਣਾ ਮੋਬਾਈਲ ਨੰਬਰ ਵੀ ਜ਼ਰੂਰ ਦੱਸੋ, ਤੁਹਾਡੇ ਨਾਲ ਲੋਕ ਕਾਲ ਕਰਕੇ ਤੁਹਾਡੇ ਨਾਲ ਕੰਟੈਕਟ ਕਰ ਸਕਦੇ ਹੈਗੇ।
ਸ- ਹਾਂਜੀ ਹਾਂਜੀ ਸਰ, ਅੱਠ ਤਿੰਨ ਛੇ ਜ਼ੀਰੋ ਜ਼ੀਰੋ ਤਿੰਨ ਚਾਰ ਇੱਕ ਜ਼ੀਰੋ ਤਿੰਨ।
ਜੀ। ਜੀ।
ਲੋਨ ਵੀ ਅਸੀਂ ਹਰ ਕੰਪਨੀ ਦਾ ਕਰਾ ਦਿੰਦੇ ਆ, ਬਾਕੀ ਤੁਹਾਡੇ ਸਿੰਬਲ ਤੇ ਡਿਪੈਂਡ ਕਰਦਾ ਕਿੱਦਾਂ ਦਾ ਹੋਣਾ, ਕਿੱਦਾਂ ਦਾ ਨਹੀਂ।
ਜੀ। ਜੀ। ਸੋ ਵੀਰ ਜੀ, ਸਾਨੂੰ ਸਮਾਂ ਦੇਣ ਲਈ ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ ਗਿਆਨ ਭਾਈ, ਧੰਨਵਾਦ।